ਹਾਂਜੀ, ਸਤਿ ਸ੍ਰੀ ਅਕਾਲ ਜੀ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਆਪਣੀ ਜੋ ਹੋਣ ਵਾਲੀ, ਆਪਾਂ 150 ਕਿਲੋਮੀਟਰ ਜਾਣਾ ਪਟਿਆਲੇ ਤੋਂ, ਲਗਭਗ 150 ਕਿਲੋਮੀਟਰ ਜਾਣਾ ਬੁਢਲਾਡੇ ਦੇ ਲਵੇ। ਤੇ ਇੱਕ ਤਾਂ ਆਪਾਂ ਜਾਣਾ ਆਪਣੇ ਨਾਨਕੇ, ਤੇ ਇੱਕ ਆਪਣਾ ਉੱਥੇ ਨਾਨਕੇ ਮੇਲਾ ਭਰ ਰਿਹਾ, ਤੇ ਨਾਲੇ ਆਪਾਂ ਮੇਲਾ ਦੇਖ ਆਵਾਂਗੇ। ਤੇ ਇਹੀ ਗੱਲ ਹੈ, ਇੱਕ ਤੁਹਾਨੂੰ ਦੇ ਦਾਂਗੇ ਆਪਣੀ ਬਾਈਕ ਦਾ ਰਿਵਿਊ। ਤੇ ਟੈਂਕੀ ਆਪਾਂ ਫੁੱਲ ਕਰਾ ਲਈ ਹੈ ਪੈਟਰੋਲ ਦੀ, ਤੇ ਇੱਕ ਆਪਾਂ ਇਹਦਾ ਕਰਾਉਣਾ ਚੈਨ ਲੂਬਰੀਕੇਟ, ਚੈਨ ਸਾਫ਼ ਕਰਾਉਣੀ ਆ। ਤੇ ਉਸ ਤੋਂ ਬਾਅਦ ਆਪਣਾ ਪਤਾ ਲੱਗ ਜਾਣਾ ਕਿ ਐਵਰੇਜ ਕਿੰਨੀ ਦੇ ਰਿਹਾ ਬਾਈਕ ਆਪਣੀ। ਤੇ ਬਾਈਕ ਆ ਰੋਨਿਨ, ਤੇ ਅਗਰ ਪਹਿਲਾਂ ਤੁਸੀਂ ਰਿਵਿਊ ਨਹੀਂ ਦੇਖਿਆ ਤਾਂ ਜਾ ਕੇ ਦੇਖ ਸਕਦੇ ਹੋ। ਤੇ ਬਾਕੀ ਆਪਾਂ ਖੜ੍ਹੇ ਹਾਂ ਇਸ ਟਾਈਮ ਪਟਿਆਲਾ ਬਾਈਪਾਸ ਰੋਡ ਨਹਿਰ ਦੇ ਉੱਪਰ, ਤੇ ਉਰੋਂ ਚੱਲਦੇ ਹਾਂ। ਬਾਕੀ ਤੁਹਾਨੂੰ ਅੱਗੇ ਦਾ ਡਿਟੇਲ ਦੇ ਦਾਂਗੇ ਕਿ ਕਿੱਥੇ ਕਿੱਥੇ ਕਿੱਥੋਂ ਕਿੱਥੋਂ ਦੀ ਜਾਣਾ। ਤੇ ਬਾਕੀ ਗੱਲਬਾਤ ਕਰਦੇ ਹਾਂ ਆਪਾਂ ਮੇਲੇ ਤੇ ਜਾ ਕੇ। ਤੇ 150 ਕਿਲੋਮੀਟਰ ਦਾ ਆਪਣਾ ਸਫ਼ਰ ਹੈ। ਹਾਂ, ਇਸ ਵਕਤ ਆਪਾਂ ਪਟਿਆਲਾ ਕ੍ਰੋਸ ਕਰਕੇ ਭਵਾਨੀਗੜ੍ਹ ਖੜੇ ਸੀ। ਇੱਥੇ ਕਰਾਉਣੀ ਸੀ ਆਪਾਂ ਚੈਨ ਲੂਬਰੀਕੇਟ, ਤੇ ਚੈਨ ਲੂਬਰੀਕੇਟ ਹੋਈ ਨਹੀਂ। ਤੇ ਹੁਣ ਇੱਥੇ ਕੋਈ ਤਿੰਨ ਚਾਰ ਨੂੰ ਪੁੱਛਿਆ ਵੀ ਚੈਨ ਲੂਬਰੀਕੇਟ ਕਰਾਉਣੀ ਆ, ਤੇ ਕਹਿੰਦੇ ਸਾਨੂੰ ਚੈਨ ਆਉਂਦੀ ਓ ਨਹੀਂ ਲੂਬਰੀਕੇਟ ਕਰਨੀ। ਤੇ ਬਾਕੀ ਦੇਖਦੇ ਹਾਂ, ਹੁਣ ਅੱਗੇ ਚੱਲਦੇ ਹਾਂ, ਇਸ ਤੋਂ ਬਾਅਦ ਕਿੱਥੇ ਜਾ ਕੇ ਦੇਖਦੇ ਹਾਂ ਕਿਆ ਬਣਦਾ। ਫਿਰ ਅੱਗੇ ਦੇਖਾਂਗੇ ਕਿਤੇ, ਜਾਂ ਸੁਨਾਮ ਦੇਖਦੇ ਹਾਂ ਜੇ ਸੁਨਾਮ ਹੋਈ, ਕਿਉਂਕਿ ਜ਼ਿਆਦਾ ਇੱਕ ਤਾਂ ਜਾਣਾ ਇੱਕ ਲੰਬਾ 150 ਕਿਲੋਮੀਟਰ ਦੇ ਲਗਵੇ, ਤੇ ਚੈਨ ਸਾਫ਼ ਕਰਾਏ ਨੂੰ ਵੀ ਟਾਈਮ ਹੋ ਗਿਆ ਕਾਫੀ, 1000 ਕਿਲੋਮੀਟਰ ਚੱਲ ਗਈ ਤੇ ਚੈਨ ਸਾਫ਼ ਕਰਾਈ ਨਹੀਂ। ਤੇ ਦੇਖਦੇ ਹੁਣ ਅੱਗੇ ਚੱਲਦੇ ਹਾਂ, ਫਿਰ ਅੱਗੇ ਦੇਖਦੇ ਹਾਂ ਜੇ ਕੋਈ ਮਿਲਦਾ। ਪੈਸਾ ਲਾ ਕੇ ਸਾਰੇ ਦਾ ਸਾਰਾ ਖਰਾਬ ਕਰਤਾ। ਕੀ ਕਰ ਰਹੇ ਤੇਗੂ? ਉੱਠ ਗਿਆ?
ਹੈਂ। ਸੁਨਾਮ ਰੋਡ ਤੋਂ ਨਵਾਂ ਇੱਧਰ ਰੋਡ ਨਿਕਲ ਰਿਹਾ ਹੈਗਾ ਦਿੱਲੀ ਵਾਲਾ। ਇੱਥੋਂ ਆਪਾਂ ਉਰੇ ਪਹੁੰਚ ਗਏ ਸੀਗੇ ਤੇ ਤੁਹਾਨੂੰ ਰੁਕ ਕੇ ਦਿਖਾਣਾ ਮੈਂ, ਜਿਹੜਾ ਕਿ ਹੁਣ ਇਹ ਪ੍ਰੋਜੈਕਟ ਕੈਂਸਲ ਕਰਤਾ ਸਰਕਾਰ ਨੇ। ਇਧਰੋਂ ਤਾਂ ਪੈ ਜਾਂਦਾ ਟੋਲ ਟੈਕਸ ਬਣਾਇਆ ਸੀਗਾ, ਆਹ ਟੋਲ ਟੈਕਸ ਆ ਗਿਆ ਤੇ ਆਹ ਰੋਡ ਆ ਗਿਆ ਸਾਰਾ ਇਧਰੋਂ, ਤੇ ਆਹ ਵਾਲਾ ਰੋਡ ਹੈ, ਇਹ ਰੋਡ ਜਿਹੜਾ ਉੱਪਰ ਦੀ ਲੰਘਦਾ ਹੈਗਾ। ਤੇ ਇਹ ਰੋਡ ਤੇ ਆਹ ਜਿਹੜੀ ਜ਼ਮੀਨ ਆ, ਇਹ ਇੰਨੀ ਕੁ ਜ਼ਮੀਨ ਵੇਚੀ ਨਹੀਂ ਹੈ, ਜਿਸ ਦੀ ਜ਼ਮੀਨ ਸੀ ਉਹ ਬੰਦੇ ਨੇ ਵੇਚੀ ਨਹੀਂ, ਤੇ ਜ਼ਮੀਨ ਨਾ ਵੇਚਣ ਕਰਕੇ ਇਹ ਸਾਰਾ ਰੋਡ ਜਿਹੜਾ ਉਹ ਕੈਂਸਲ ਕਰਤਾ, ਪ੍ਰੋਜੈਕਟ ਇਹ ਸਾਰਾ ਕੈਂਸਲ ਹੋ ਗਿਆ। ਹੁਣ ਇਹ ਰੋਡ ਦਾ ਕੰਮ ਰੁਕ ਗਿਆ। ਸਿਰਫ ਇੱਕ ਆ ਮੈਨੂੰ ਲੱਗਦਾ ਵੀ 2 ਕੁ ਕਿੱਲਿਆਂ ਦੀ ਜਗ੍ਹਾ ਹੋਣੀ ਆ ਜਿਹੜੀ ਕਿ ਵੇਚੀ ਨਹੀਂ। ਤੇ ਇੱਕ ਗੱਲ ਤੁਹਾਨੂੰ ਹੋਰ ਦੱਸਣੀ ਸੀ ਵੀ ਜਿਹੜੀ ਵੀਡੀਓ ਆਪਾਂ ਇਹ ਬਣਾ ਰਹੇ ਹਾਂ, ਇਹ ਆਪਾਂ ਫੋਨ ਦੇ ਵਿੱਚ ਬਣਾ ਰਹੇ ਹਾਂ, ਕੈਮਰਾ ਆਪਣੇ ਲਵੇ ਹੈ ਨਹੀਂ, ਤੇ ਫੋਨ ਦੇ ਨਾਲ ਹੀ ਵੀਡੀਓ ਬਣਦੀ ਹੈ ਜਿਹੜੀ ਆਪਾਂ ਬਾਈਕ ਤੇ ਬਣਾ ਰਹੇ ਹਾਂ। ਤੇ ਜਦੋਂ ਵੀ ਜੇ ਤੁਸੀਂ ਸਪੋਰਟ ਕਰੋਗੇ ਤਾਂ ਆਪਾਂ ਨਵਾਂ ਜੋ ਕੈਮਰਾ ਲੈ ਲਾਂਗੇ, ਫਿਰ ਆਪਾਂ ਕੈਮਰੇ ਨਾਲ ਜੋ ਬਾਈਕ ਤੇ ਵੀਡੀਓ ਬਣਾ ਸਕਦੇ ਹਾਂ। ਹੁਣ ਇਹ ਵੀਡੀਓ ਤਾਂ ਥੋੜ੍ਹੀ ਥੋੜ੍ਹੀ ਰੁਕ ਰੁਕ ਕੇ ਬਣਾਉਣੀ ਪੈਂਦੀ ਆ, ਕਿਉਂਕਿ ਇਹ ਵੀਡੀਓ ਜਿਹੜੀ ਕੈਮਰੇ ਨਾਲ ਬਣ ਰਹੀ ਹੈ। ਇੱਦਾਂ ਚੱਲਦੇ ਚੱਲਦੇ ਰਿਸਕ ਨਹੀਂ ਲੈਣਾ ਆਪਾਂ ਨੇ, ਆਪਾਂ ਜਿਹੜੀ ਵੀਡੀਓ ਬਣਾਉਂਦੇ ਆ ਰੁਕ ਕੇ ਬਣਾਉਂਦੇ ਆ ਆਰਾਮ ਨਾਲ। ਪੂਰਾ 1.5 ਘੰਟਾ ਚੱਲਣ ਤੋਂ ਬਾਅਦ ਤੇ ਹੁਣ ਆਪਾਂ ਰੁਕੇ ਰੈਸਟ ਲਈ ਤੇ ਪੀਂਦੇ ਹਾਂ ਪਾਣੀ ਪੂਣੀ, ਤੇ ਬਾਕੀ ਤੇਗ ਨੂੰ ਭੁੱਖ ਲੱਗਿਆ ਹੀ ਸੀ ਤੇ ਦੁੱਧ ਪੀਂਦੇ ਆ ਤੇਗ, ਤੇ ਫਿਰ ਉਸ ਤੋਂ ਬਾਅਦ ਆਪਾਂ ਚੱਲਾਂਗੇ। ਤੇ ਚੈਨ ਵਾਲਾ ਹਾਲ ਤੱਕ ਆਪਾਂ ਨੂੰ ਕੋਈ ਮਿਲਿਆ ਨਹੀਂ। ਫਿਲਹਾਲ ਆਪਾਂ ਖੜੇ ਸੀਗੇ ਰੋਡ ਤੇ, ਤੇ ਰੋਡ ਤੇ ਖੜ ਕੇ ਆਪਾਂ ਪਾਣੀ ਪੂਣੀ ਪੀ ਕੇ, ਚਾਹ ਪਾਣੀ ਪੀ, ਦੁੱਧ ਦੱਧ ਪਿਆ ਕੇ ਤੇਗ ਨੂੰ, ਫਿਰ ਆਪਾਂ ਚੱਲਦੇ ਹਾਂ। ਇਹ ਤਾਂ ਆਪਣੀ ਸਾਫ਼ ਹੀ ਆ, ਤੇ ਬਾਕੀ ਦਿਖਾ ਦਿੰਦੇ ਆ ਮਾੜੀ ਮੋਟੀ ਜਿਹੜਾ ਕੰਮ ਇਹਦਾ ਹੋਣ ਵਾਲਾ ਹੋਇਆ ਕਰਾ ਕੇ, ਫਿਰ ਐਂ ਵੀ ਕੋਈ ਟੈਨਸ਼ਨ ਨਹੀਂ ਰਹਿੰਦੀ ਤੇ ਕੋਈ ਲੰਬਾ ਸਮਾਂ ਕੱਢ ਜਾਂਦੀ ਹੈ ਬਾਈਕ। ਇਹ ਆ ਵੀ ਇਹਨਾਂ ਨੂੰ ਚੈਨ ਲੂਬਰੀਕੇਟ ਦੇ ਬਾਰੇ ਪਤਾ ਹੀ ਨਹੀਂ ਹੈ, ਨਹੀਂ ਤਾਂ ਇਹਨਾਂ ਦੀ ਕਰਵਾ ਲਈਏ। ਇਹਨਾਂ ਨੂੰ ਪਤਾ ਨਹੀਂ ਆ, ਤਿੰਨ ਚਾਰ ਨੂੰ ਪੁੱਛਿਆ ਵੀ ਆ, ਉਹ ਕਹਿੰਦੇ ਸਾਨੂੰ ਆਉਂਦੀ ਓ ਨਹੀਂ ਚੈਨ ਲੂਬਰੀਕੇਟ ਹੁੰਦਾ ਕੀ ਆ, ਸਾਨੂੰ ਇਹੀ ਨਹੀਂ ਪਤਾ। ਤੇ ਚਲੋ ਅੱਗੇ ਦੇਖਦੇ ਹਾਂ, ਅੱਗੇ ਸੁਨਾਮ ਜਾ ਕੇ ਉੱਥੇ ਸ਼ਹਿਰ 'ਚ ਕੋਈ ਨਾ ਕੋਈ ਤਾਂ ਮਿਲ ਹੀ ਜਾਣਾ, ਉੱਥੇ ਕਰਵਾ ਕੇ ਫਿਰ ਆਪਾਂ ਅੱਗੇ ਨੂੰ ਚੱਲਾਂਗੇ। ਬਾਈਕ ਤੇ ਆਪਾਂ ਹਲੇ ਕਈ ਚੀਜ਼ਾਂ ਲਵਾਉਣੀਆਂ ਨੇਗੀਆਂ। ਫਿਲਹਾਲ ਇਹ ਤੇ ਇੱਕ ਸਾਈਡ ਤੇ ਆ ਲੱਗਿਆ ਹੋਇਆ ਹੈਗਾ ਇਹਦਾ ਲੈਗ ਗਾਰਡ, ਤੇ ਇਸ ਸਾਈਡ ਆਪਾਂ ਬੈਗ ਵਗੈਰਾ ਬੰਨਿਆ ਹੋਇਆ। ਤੇ ਬਾਕੀ ਬੈਗ ਲਈ ਤੇ ਇੱਕ ਪਿੱਛੇ ਸੀਟ ਹੁੰਦੀ ਆ ਬੈਗ ਰੱਖਣ ਲਈ, ਉਹ ਲਗਾਉਣੀ ਆ, ਤੇ ਇੱਕ ਮੂਹਰੇ ਫਰੰਟ ਤੇ ਉਰੇ ਵਾਈਜ਼ਰ ਲਗਵਾਉਣਾ ਜਿਹੜਾ ਸ਼ੀਸ਼ਾ ਹੁੰਦਾ, ਤੇ ਉਹਦੇ ਨਾਲ ਥੋੜ੍ਹੀ ਲੁੱਕ ਚੇਂਜ ਹੋ ਜਾਣੀ ਆ। ਤੇ ਬਾਕੀ ਚੈਨ ਆਪਣੀ ਤੁਹਾਨੂੰ ਦੱਸਿਆ ਕਿ ਚੈਨ ਆਪਣੀ ਸਾਫ਼ ਹੀ ਹੈ ਹਲੇ, ਫਿਲਹਾਲ ਇੰਨੀ ਕੋਈ ਲੋੜ ਹੈ ਨਹੀਂ, ਪਰ ਆਪਾਂ ਫਿਰ ਵੀ ਕਰਵਾ ਲਾਂਗੇ, ਕਿਉਂਕਿ ਉਹਦੇ ਨਾਲ ਨਾ ਆਪਣਾ ਚੈਨ ਸੈੱਟ ਜਿਹੜਾ ਖਰਾਬ ਨਹੀਂ ਹੁੰਦਾ। ਜਿਹੜੀ ਚੈਨ ਸੈੱਟ ਹੁੰਦੀ ਆ ਆਪਣਾ, ਉਹ ਰੇਤੇ ਨਾਲ ਭੁਰ ਭੁਰ ਕੇ ਖਰਾਬ ਹੁੰਦਾ ਹੈ, ਵੈਸੇ ਖਰਾਬ ਨਹੀਂ ਹੁੰਦਾ ਚੈਨ ਸੈੱਟ। ਤੇ ਬਾਕੀ ਦਾ ਸਾਰਾ ਆਪਾਂ ਜਦੋਂ ਕੰਮ ਕਰਵਾ ਲਿਆ, ਉਸ ਤੋਂ ਬਾਅਦ ਫਿਰ ਦੇਖੋ ਤੁਸੀਂ ਬਾਈਕ ਕੀ ਕਿੱਦਾਂ ਦੀ ਲੱਗੂ। ਤੇ ਇੱਕ ਵੀਡੀਓ ਆਪਾਂ ਆਫ ਰੋਡਿੰਗ ਦੀ ਪਾਣੀ ਹੈ ਕਿ ਆਫ ਰੋਡਿੰਗ ਕਰਕੇ ਕਿ ਕਿੱਦਾਂ ਦੀ ਆਫ ਰੋਡਿੰਗ ਹੁੰਦੀ ਹੈ ਇਹ ਬਾਈਕ ਤੇ। ਆਫ ਰੋਡਿੰਗ ਲਈ ਫਿਲਹਾਲ ਕੋਈ ਜਗ੍ਹਾ ਮਿਲੀ ਨਹੀਂ ਆ ਤੇ ਪੁਲਿਸ ਵਾਲੇ ਰੋਡ ਤੇ ਗੇੜੇ ਮਾਰਦੇ ਰਹਿੰਦੇ ਆ। ਆਹ ਭਗਵੰਤ ਮਾਨ ਨੇ ਇੱਕ ਵਧੀਆ ਕੰਮ ਕਰਿਆ, ਕਿਉਂਕਿ ਜੇ ਬਾਈ ਚਾਂਸ ਕੋਈ ਸੜਕ ਤੇ ਹਾਦਸਾ ਹੁੰਦਾ ਤਾਂ ਉਹਦੇ ਲਈ ਪੁਲਿਸ ਨੂੰ ਕਦੋਂ ਮਰਜ਼ੀ ਆਪਾਂ ਕਾਲ ਕਰ ਸਕਦੇ ਹਾਂ। ਪੁਲਿਸ ਦਾ ਨੰਬਰ ਇਹ ਤੇ ਦਿੱਤਾ ਹੁੰਦਾ, ਸ਼ਾਇਦ 112 ਨੰਬਰ ਹੁੰਦਾ ਇਹਨਾਂ ਦਾ ਗੱਡੀਆਂ ਦਾ। ਜਦੋਂ ਆਪਾਂ ਕਾਲ ਲਗਾਣੀ ਹੈ, ਜਿਹੜੀ ਵੀ ਆਪਣੇ ਲਵੇ ਕੋਈ ਗੱਡੀ ਹੋਊਗੀ ਪੁਲਿਸ ਦੀ, ਉਹਨਾਂ ਲਵੇ ਆਪਣੀ ਕਾਲ ਚੱਲ ਜਾਣੀ ਹੈ ਤੇ ਉਹ ਆਪਣੀ ਵੀ ਹੈਲਪ ਲਈ ਆ ਜਾਣੀ ਹੈ। ਬਾਕੀ ਚਲੋ ਚੱਲਦੇ ਹਾਂ ਅੱਗੇ, ਫਿਰ ਦੇਖਦੇ ਹਾਂ ਅੱਗੇ ਜਾ ਕੇ ਕੋਈ ਮਿਲਦਾ ਤਾਂ ਕੰਮ ਕਰਵਾਈਏ ਬਾਈਕ ਦਾ। ਤੇ ਤੇਗੂ ਆਪਣਾ ਤਿਆਰ ਹੈ ਹੁਣ, ਦੁੱਧ ਦੱਧ ਪੀ ਕੇ ਇਹ ਤਿਆਰ ਹੈ ਹੁਣ ਚੱਲਣ ਲਈ, ਮਾਰ ਰਿਹਾ ਛਾਲਾਂ। ਆਹ ਪੂਰਾ ਹੁਣ ਇਹ ਕਹਿ ਰਹੇ ਬਸ ਮੈਨੂੰ ਬਿਠਾਓ ਤੇ ਮੈਂ ਚਲਾਵਾਂ ਫਿਰ ਬਾਈਕ ਨੂੰ। ਚਲੋ ਜੀ ਅੱਗੇ ਚੱਲੀਏ। ਆ ਜਾਓ ਤੇਗੂ ਪੁੱਤ, ਆ ਜਾਓ, ਚੱਲਿਓ, ਭੱਜ ਲਓ ਭੱਜ ਲਓ। ਬੋਲਿਆ ਨੀਚੇ ਜੀ ਦਿਖ ਰਿਹਾ। ਲਓ ਬਈ ਮਾਨਸਾ ਸੁਨਾਮ ਵਾਲਿਓ, ਤੁਸੀਂ ਕਹਿੰਦੇ ਵੀ ਸਾਨੂੰ ਬੈਕਵਰਡ ਏਰੀਆ ਕਹਿੰਦੇ ਆ, ਆਹ ਦੇਖ ਲਓ ਰੋਡ ਤੇ ਵੀ ਆਫ ਰੋਡਿੰਗ ਚੱਲ ਰਹੀ ਆ। ਉਹ ਤੇ ਵੀ ਏਦਾਂ ਦਾ ਨਹੀਂ ਹੈ ਵੀ ਹਾਂ ਵੀ 20 30 ਤੋਂ ਉੱਪਰ ਸਪੀਡ ਹੁੰਦੀ ਹੋਣੀ, ਸਾਰੀ ਆਫ ਰੋਡਿੰਗ। ਸਾਰਾ ਇਹ ਸੁਨਾਮ ਤੋਂ ਜਾ ਰਹੇ ਹਾਂਗੇ ਇੱਧਰ ਨੂੰ ਬੁਢਲਾਡੇ ਸਾਈਡ ਪਿੰਡਾਂ ਵਿੱਚ ਦੀ, ਤੇ ਸਾਰੇ ਦਾ ਸਾਰਾ ਰੋਡ ਇਹ ਆਫ ਰੋਡਿੰਗ ਹੀ ਹੋਇਆ ਪਿਆ, ਸਾਰਾ ਹੀ ਟੁੱਟਿਆ ਪਿਆ ਸਾਰਾ। ਕਿਤੋਂ ਐਂ ਵੀ ਨਹੀਂ ਹੈ ਵੀ ਬੰਦਾ ਸਾਈਡ ਤੋਂ ਕਿਤੋਂ ਕੱਢ ਲੇ ਟੇਢਾ ਮੇਢਾ ਕਰਕੇ, ਕਿਤੋਂ ਨਹੀਂ ਨਿਕਲਦਾ। ਦੇਖ ਲਓ ਸਾਨੂੰ ਪੂਰੇ 2 ਘੰਟੇ ਹੋ ਗਏ ਚੱਲੇ ਹੋਇਆਂ ਨੂੰ। 2 ਘੰਟਿਆਂ ਦੇ ਇਦਾਂ ਦਾ ਰਸਤਾ ਵੀ ਹਲੇ 75 ਕਿਲੋਮੀਟਰ ਆਏ ਆ। ਸਾਰਾ ਆਫ ਰੋਡ ਹੋਇਆ ਪਿਆ ਜਮਾ, ਸੜਕ ਤਾਂ ਕਿਤੇ ਹੈ ਹੀ ਨਹੀਂ, ਦਿਖਦੀ ਹੋਣੀ ਸੜਕ, ਸਾਰੀ ਟੁੱਟੀ ਪਈ ਆ, ਮਿੱਟੀ ਧੂੜ ਦਾ ਬੁਰਾ ਹਾਲ ਆ। ਤੇਗਦੀਪ ਆਪਣਾ ਥੱਕ ਗਿਆ, ਕਹਿੰਦਾ ਮੈਂ ਸੌਣਾ ਬਾਈਕ ਤੇ। ਆਹ ਦੇਖੋ ਕਿਵੇਂ ਥੱਕ ਗਿਆ ਓਏ। ਹਾਂਜੀ, ਰੁਕੇ ਸੀ ਪਾਣੀ ਪੀਣ, ਮੋਟਰ ਚੱਲ ਰਹੀ ਸੀ ਤੇ ਇੱਕ ਪਾਣੀ ਪੂਣੀ ਪੀਏ, 1 ਘੰਟਾ ਹੋਰ ਹੋ ਗਿਆ ਚੱਲੇ ਹੋਏ। ਸਿੰਗਲ ਰੋਡ ਆ, ਜਦੋਂ ਦੇ ਉੱਥੋਂ ਚੱਲੇ ਆ ਸੁਨਾਮ ਤੋਂ, ਬਸ ਹੁਣ ਪਾਣੀ ਪੂਣੀ ਪੀ ਕੇ ਫਿਰ ਅੱਗੇ ਚੱਲਦੇ ਆ।
ਬੁਢਲਾਡੇ ਤੋਂ ਕੁਲਾਣੇ ਨੂੰ ਮੁੜ ਗਏ ਤੇ ਇੱਥੋਂ ਮੇਲੇ ਦੀ ਸ਼ੁਰੂਆਤ ਤਾਂ ਲੱਗਦੇ ਆ, ਲੰਗਰ ਵਗੈਰਾ ਲੱਗੇ ਹੋਏ ਆ ਤੇ ਬਾਕੀ ਆ ਜਾਣ ਵਾਲੇ ਖੜੇ ਆਂਗੇ, ਖੜੇ ਸੀ ਫਾਟਕ ਤੇ, ਰੇਲ ਦੀ ਲਾਈਨ ਤੇ। ਮੇਲੇ ਵਿੱਚ ਦੀ ਆਉਣ ਤੋਂ ਬਾਅਦ ਉਸ ਤੋਂ ਬਾਅਦ ਆਪਾਂ ਨਾਨਕੇ ਘਰ ਆ ਕੇ ਰੈਸਟ ਕਰਨ ਲਈ ਰੁਕ ਗਏ ਤੇ ਰੈਸਟ ਇਹੋ ਜਿਹੀ ਕੀਤੀ ਕਿ ਨੀਂਦ ਆ ਗਈ। ਉਸ ਤੋਂ ਬਾਅਦ ਆਪਾਂ ਸੋ ਗਏ। ਫਿਰ ਹੁਣ ਉੱਠਿਆਂ ਹਾਲੇ ਥੋੜ੍ਹੀ ਟਾਈਮ ਹੋਇਆ ਆਪਾਂ ਨੂੰ, 10-20 ਕੁ ਮਿੰਟ ਹੋਏ ਉੱਠਿਆਂ ਨੂੰ, ਤੇ ਹੁਣ ਰੋਟੀ ਰੂਟੀ ਖਾਵਾਂਗੇ ਤੇ ਬਾਕੀ ਮੇਲਾ ਤੁਹਾਨੂੰ ਦਿਖਾਵਾਂਗੇ ਆਪਾਂ ਸਵੇਰੇ। ਸਵੇਰੇ ਜਾਵਾਂਗੇ ਮੇਲੇ ਤੇ ਘੁੰਮਣ ਲਈ। ਬਾਕੀ ਕੀ ਕੁਛ ਬਣਦਾ ਸਵੇਰੇ, ਉਹ ਤੁਹਾਨੂੰ ਸਵੇਰੇ ਕੱਲ੍ਹ ਦੇ ਵਲੌਗ 'ਚ ਦਿਖੂਗਾ। ਅੱਜ ਦਾ ਵਲੌਗ ਇੰਨਾ ਕੁ ਆ। ਸਤਿ ਸ਼੍ਰੀ ਅਕਾਲ ਜੀ।